Punjab ਦਾ ਜਿਹੜਾ ਸਭ ਤੋਂ ਮਹਿੰਗਾ toll plaza Ladowal toll plaza ਇੱਕ ਵਾਰ ਫੇਰ ਇਹਨੇ ਆਪਣੇ ਰੇਟ ਵਧਾ ਦਿੱਤੇ ਨੇ। ਅਕਸਰ ਹੀ ਲੋਕ ਲੰਘਦੇ ਨੇ ਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹਨੂੰ ਆਖਿਆ ਜਾਂਦਾ ਹੈ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ Punjab ਦਾ ਇਹ ਹੈ।
ਫਿਰ ਇਹਨਾਂ ਨੇ ਰੇਟ ਵਧਾਤੇ ਤੇ ਮਾੜਾ ਬੰਦਾ ਕਿੱਧਰ ਨੂੰ ਜਾਊਗਾ? ਇਹ ਟੋਲ ਟੋਲ ਕਟਾਉਣ 'ਚ ਹੀ ਰਹੂਗਾ ਜੀ।
Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਫੇਰ ਤੋਂ ਮਹਿੰਗਾ ਹੋ ਗਿਆ। ਦੱਸ ਦਈਏ ਕਿ Punjab ਦਾ ਜਿਹੜਾ ਸਭ ਤੋਂ ਮਹਿੰਗਾ toll plaza Ladowal toll plaza ਇੱਕ ਵਾਰ ਫੇਰ ਇਹਨੇ ਆਪਣੇ ਰੇਟ ਵਧਾ ਦਿੱਤੇ ਨੇ। ਸਾਲ ਦੇ ਵਿੱਚ ਤੀਸਰੀ ਵਾਰ ਜਿਹੜਾ Punjab ਦਾ ਲਾਡੋਵਾਲ ਟੋਲ ਪਲਾਜ਼ਾ ਹੈ, ਜੇ ਤੁਸੀਂ ਲੁਧਿਆਣਾ ਤੋਂ ਅੰਮ੍ਰਿਤਸਰ ਜਾਂਦੇ ਹੋ ਜਾਂ ਅੰਮ੍ਰਿਤਸਰ ਤੋਂ ਦਿੱਲੀ ਨੂੰ ਆਉਂਦੇ ਹੋ ਤੇ ਰਸਤੇ 'ਚ ਲਾਡੋਵਾਲ ਟੋਲ ਪਲਾਜ਼ਾ ਪੈਂਦਾ ਹੈ ਤੇ ਉਸਨੇ ਸਾਲ ਦੇ ਵਿੱਚ ਤੀਸਰੀ ਵਾਰ ਆਪਣੇ ਰੇਟ ਵਧਾ ਦਿੱਤੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਹਿਲਾਂ ਰੇਟ ਲਿਸਟ ਜਿਹੜੀ ਨਵੀਂ ਲੱਗ ਗਈ ਹੈ ਉਹ ਦਿਖਾ ਦਈਏ। ਜਿਹੜੀ ਕਾਰ, ਜੀਪ, ਵੈਨ, LMV ਵਾਸਤੇ ਸਿੰਗਲ ਐਂਟਰੀ ਜਿਹੜੀ 220 ਰੁਪਏ ਆ, ਜਿਹੜੀ ਮਲਟੀਪਲ ਐਂਟਰੀ ਉਹ 330 ਰੁਪਏ। ਜੇ ਤੁਸੀਂ ਮੰਥਲੀ ਪਾਸ ਲੈਣਾ 7360 ਰੁਪਏ ਦਾ ਹੈ ਜਿਹੜਾ ਇਹ ਪਾਸ ਹੈ। ਤੇ ਹੋਰ ਵੀ ਜਿਹੜੇ ਵੱਖ-ਵੱਖ ਜਿਹੜੇ ਵਹੀਕਲ ਆ ਉਹਨਾਂ ਵਾਸਤੇ ਵੱਖ-ਵੱਖ ਤਰੀਕੇ ਦੇ ਜਿਹੜੇ ਰੇਟ ਹੈ ਉਹ ਨੇ। ਤੇ ਜੇ 20 ਕਿਲੋਮੀਟਰ ਦੇ ਅੰਦਰ ਤੁਸੀਂ ਆਉਣ ਜਾਣ ਮੰਥਲੀ ਪਾਸ ਲੈਣਾ ਉਹ 340 ਰੁਪਏ ਦਾ ਹੈ। ਤੇ ਲਾਡੋਵਾਲ ਟੋਲ ਪਲਾਜ਼ਾ ਨੇ ਫੇਰ ਤੋਂ ਆਪਣੇ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਹੈ, ਜਿਹੜਾ 5 ਰੁਪਏ ਦਾ ਜਿਹੜਾ ਇਜ਼ਾਫਾ ਹੋਇਆ ਹੈ ਕਿ ਕਿਉਂਕਿ ਕਹਿੰਦੇ ਨੇ ਕਿ ਸਾਨੂੰ ਘਾਟਾ ਪੈ ਰਿਹਾ। ਜਿਹੜਾ ਲਾਡੋਵਾਲ ਟੋਲ ਪਲਾਜ਼ਾ ਦੇ ਵੱਲੋਂ ਆਪਣੇ ਜਿਹੜੇ ਰੇਟ ਵਧਾਏ ਗਏ ਨੇ, ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿੱਥੋਂ ਅਕਸਰ ਹੀ ਲੋਕ ਲੰਘਦੇ ਨੇ ਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹਨੂੰ ਆਖਿਆ ਜਾਂਦਾ ਹੈ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ Punjab ਦਾ ਇਹ ਹੈ। ਤੇ ਜਿਹੜੇ ਇਸ ਨੇ ਫੇਰ ਤੋਂ ਆਪਣੇ ਰੇਟ ਵਧਾ ਦਿੱਤੇ ਨੇ, ਲਾਡੋਵਾਲ ਟੋਲ ਪਲਾਜ਼ਾ ਤੇ ਫੇਰ ਤੋਂ ਰੇਟ ਵੱਧ ਚੁੱਕੇ ਨੇ। ਤੇ ਜਿਸ ਤਰੀਕੇ ਦੇ ਨਾਲ ਸਾਲ ਦੇ ਵਿੱਚ ਤੀਸਰੀ ਵਾਰ ਜਿਹੜੇ ਆ ਰੇਟ ਵਧਾਏ ਨੇ ਲਾਡੋਵਾਲ ਟੋਲ ਪਲਾਜ਼ਾ ਨੇ, ਤੇ ਜਿਹੜੇ ਲੋਕ ਵੀ ਲੰਘਦੇ ਨੇ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਲ ਦੇ ਵਿੱਚ ਤੀਸਰੀ ਵਾਰ ਲਾਡੋਵਾਲ ਟੋਲ ਪਲਾਜ਼ਾ ਨੇ ਆਪਣੇ ਰੇਟ ਵਧਾਏ ਨੇ, ਕਿਸ ਤਰੀਕੇ ਨਾਲ ਦੇਖਦੇ ਨੇ, ਕਿਉਂਕਿ ਸਾਲ ਦੇ ਵਿੱਚ ਤੀਸਰੀ ਵਾਰ ਰੇਟ ਵੱਧਨੇ ਇੱਕ ਆਮ ਗੱਲ ਨਹੀਂ ਹੈਗੀ, ਕਿਉਂਕਿ ਪਹਿਲਾਂ ਵੀ ਵਧੇ, ਫਿਰ ਉਸ ਤੋਂ ਬਾਅਦ ਫਿਰ ਵਧਾ ਦਿੱਤੇ ਕਿ ਕਿਸਾਨ ਧਰਨਿਆਂ ਦੇ ਕਾਰਨ ਸਾਨੂੰ ਘਾਟਾ ਪਿਆ। ਤੇ ਹੁਣ ਫੇਰ ਤੋਂ ਜਿਹੜੇ ਲਾਡੋਵਾਲ ਟੋਲ ਪਲਾਜ਼ੇ ਨੇ ਆਪਣੇ ਰੇਟ ਵਧਾ ਦਿੱਤੇ ਨੇ। ਤੇ ਜਿਸ ਤਰੀਕੇ ਦੇ ਨਾਲ ਲੋਕ ਡੇਲੀ ਇੱਥੋਂ ਅਪ ਡਾਊਨ ਕਰਦੇ ਸੀਗੇ ਤੇ ਹੁਣ ਉਹਨਾਂ ਨੂੰ ਜਿਹੜੇ ਪਹਿਲਾਂ ਜਿਹੜਾ 200 ਰੁਪਏ ਦਿੰਦੇ ਹੁੰਦੇ ਸੀਗੇ ਤੇ ਹੁਣ 220 ਰੁਪਏ ਦੇਣੇ ਪਊਗੇ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ ਉਸ ਦੀਆਂ ਨੇ। ਤੇ ਜਿਸ ਤਰੀਕੇ ਦੇ ਨਾਲ ਲਗਾਤਾਰ ਲਾਡੋਵਾਲ ਟੋਲ ਪਲਾਜ਼ਾ ਜਿਹੜੇ ਰੇਟ ਵਧਾਉਂਦਾ ਜਾ ਰਿਹਾ ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੋਂ ਆ ਰਹੇ ਨੇ ਤੇ ਜਿਹੜੇ ਲੋਕ ਇੱਥੋਂ ਆਉਂਦੇ ਨੇ ਤੇ ਉਹਨਾਂ ਨੂੰ ਜਿਹੜੀ ਜੇਬ ਨੂੰ ਮਹਿੰਗਾ ਪੈ ਰਿਹਾ। ਤੇ ਬਾਈ ਜੀ ਉਹਨਾਂ ਨਾਲ ਕਿਵੇਂ ਦੇਖਦੇ ਹੋ, ਲਾਡੋਵਾਲ ਨੇ ਫਿਰ ਆਪਣੇ ਜਿਹੜੇ ਆ ਰੇਟ ਵਧਾ ਦਿੱਤੇ, ਕਹਿੰਦੇ ਹੁਣ 220 ਰੁਪਏ ਲੱਗਣਗੇ?
ਪਲਾਜ਼ਾ ਤੇ ਵੇਖੋ ਮਹਿੰਗਾ ਜੀ ਬਹੁਤ ਜ਼ਿਆਦਾ।
Punjab ਦਾ ਸਭ ਤੋਂ ਮਹਿੰਗਾ ਕਿਹਾ ਜਾਂਦਾ।
ਸਭ ਤੋਂ ਮਹਿੰਗਾ ਦਿੱਲੀਓਂ ਆਉਣ ਡਏ ਆ ਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ।
ਹੁਣ ਫਿਰ ਇਹਨਾਂ ਨੇ ਵਧਾ ਤੇ, ਸਾਲ 'ਚ ਤੀਜੀ ਵਾਰ ਆਏ।
ਹੁਣ ਫਿਰ ਇਹਨਾਂ ਨੇ ਰੇਟ ਵਧਾਤੇ ਤੇ ਮਾੜਾ ਬੰਦਾ ਕਿੱਧਰ ਨੂੰ ਜਾਊਗਾ? ਇਹ ਟੋਲ ਟੋਲ ਕਟਾਉਣ ਚ ਹੀ ਰਹੂਗਾ ਜੀ।
ਲੱਗਦਾ ਹੈ ਕਿ ਦਿੱਲੀਓਂ ਆਣਾ ਮਹਿੰਗਾ ਪੈ ਜਾਂਦਾ?
ਬਹੁਤ ਮਹਿੰਗਾ ਜੀ, ਬਹੁਤ ਮਹਿੰਗਾ।
ਇਹ ਕਿੰਨਾ ਕੁ ਦਾ ਪਿੱਛੇ ਦੇ ਆਏ ਹੋ ਟੋਲ?
ਘੱਟੋ ਘੱਟ 2000 ਰੁਪਏ ਤਾਂ ਲੱਗ ਹੀ ਗਿਆ ਜੀ।
ਹੁਣ ਇੱਥੇ 2000 ਰੁਪਏ ਦਾ ਟੋਲ ਲੱਗ ਗਿਆ, ਪੈਟਰੋਲ ਅਲੱਗ ਲੱਗ ਗਿਆ।
ਟੋਲਾਂ ਦਾ ਹੀ ਜੀ। ਆਹ ਪੈਟਰੋਲ ਲੱਗ ਜੀ।
ਕਿਵੇਂ ਦੇਖਦੇ ਹੋ ਕਿ Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ?
ਲਾਡੋਵਾਲ ਦਾ ਹੀ ਹੈ ਜੀ।
ਕੀ ਲੱਗਦਾ ਸਰਕਾਰ ਕਿੱਧਰ ਨੂੰ ਜਾ ਰਹੀ ਹੈ ਹੁਣ?
ਸਰਕਾਰ ਵੇਖੋ ਜੀ ਹੁਣ।
ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਜੇਬਾਂ ਦੇ ਵਿੱਚ ਜਿਹੜਾ ਅਸਰ ਪੈ ਰਿਹਾ ਹੈ ਤੇ ਆਪ ਲੋਕ ਕਹਿੰਦੇ ਨੇ ਦਿੱਲੀਓਂ ਆਣਾ ਤੇ 2000 ਦੇ ਟੋਲ ਦੇ ਕੇ ਚੱਲ ਜਾਣੇ। ਕਿਤੇ ਨਾ ਕਿਤੇ ਜਿਹੜਾ Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਫੇਰ ਤੋਂ ਮਹਿੰਗਾ ਹੋ ਗਿਆ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news Ludhiana.